ਹੱਥਾਂ ਦੀ ਬਜਾਏ ਹਾਰਵੈਸਟਰ ਕੰਬਾਈਨ ਨਾਲ ਕਣਕ ਅਤੇ ਝੋਨਾ ਵੱਢਦੇ ਤੁਸੀਂ ਕਈ ਵਾਰ ਦੇਖਿਆ ਹੋਣਾ, ਦਾਣਿਆਂ ਨੂੰ ਸਹੀ ਸਲਾਮਤ ਸਾਂਭਦੇ ਹੋਏ ਵੀ ਦੇਖਿਆ ਹੋਣਾ। ਪਰ ਅੱਜ A B P ਸਾਂਝਾ ਤੁਹਾਨੂੰ ਇੱਕ ਅਜਿਹੀ ਤਕਨੀਕ ਦਿਖਾਉਣ ਜਾ ਰਿਹਾ ਜਿਸ ਦੀ ਭਾਰਤ ਦੇ ਖੇਤਾਂ 'ਚ ਵਰਤੋਂ ਹੁੰਦੇ ਸ਼ਾਇਦ ਤੁਸੀਂ ਦੇਖੀ ਹੋਣੀ। ਹੁਣ ਆ ਗਈ ਹੈ ਮਟਰ ਤੋੜਨ ਵਾਲੀ ਮਸ਼ੀਨ। ਜੀ ਹਾਂ, ਖੇਤਾਂ 'ਚੋਂ ਮਟਰ ਤੋੜ ਕੇ ਉਸ ਦੇ ਦਾਣੇ ਕੱਢਣ, ਫਿਰ ਮੰਡੀ ਪਹੁੰਚਾਉਣ ਦੀ ਝੰਜਟ ਖਤਮ। ਹੁਣ ਆ ਗਈ ਹੈ ਅਜਿਹੀ ਮਸ਼ੀਨ ਜੋ ਕਣਕ ਝੋਨੇ ਦੀ ਤਰਜ਼ ਤੇ ਮਟਰ ਤੋੜੇਗੀ, ਉਹ ਵੀ ਬੇਹੱਦ ਸਫਾਈ ਨਾਲ। ਸੂਬੇ ਵਿੱਚ ਮਟਰਾਂ ਦੀ ਕਟਾਈ ਅਤੇ ਕਢਾਈ ਲਈ hiolland ਤੋਂ ਆ ਚੁੱਕੀ ਹੈ ploazer ਮਸ਼ੀਨ। ਇਹ ਮਸ਼ੀਨ ਇੱਕ ਦਿਨ ਵਿੱਚ ਪੰਦਰਾਂ ਏਕੜ ਤੋਂ ਵੱਧ ਮਟਰਾਂ ਦੀ ਤੁੜਾਈ ਤੇ ਕਢਾਈ ਕਰ ਸਕਦੀ ਹੈ। ਇਸ ਮਸ਼ੀਨ ਦੀ ਵਰਤੋਂ ਨਾਲ ਇੱਕ ਕਿਲੋ ਮਟਰ ਦੀ ਕਟਾਈ ਅਤੇ ਕਢਾਈ ਤੇ ਸਿਰਫ ਪੰਜਾਹ ਪੈਸੇ ਤੋਂ ਘੱਟ ਦਾ ਖਰਚਾ ਆਉਂਦਾ ਹੈ। ਦੱਖਣੀ ਪੂਰਬ ਏਸ਼ੀਆ ਵਿੱਚ ਇਹ ਇਸ ਕਿਸਮ ਦੀ ਪਹਿਲੀ ਮਸ਼ੀਨ ਹੈ। ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਖੇਤੀ ਵਿਭਿੰਨਤਾ ਲਿਆਉਣ ਲਈ ਸ਼ੁਰੂ ਕੀਤੇ ਗਏ ਉਪਰਾਲਿਆਂ ਤਹਿਤ ਪੰਜਾਬ ਐਗਰੋ ਇੰਡਸਟਰੀਜ਼ ਕਾਰਪੋਰੇਸ਼ਨ ਵੱਲੋਂ hiolland ਤੋਂ ploazer ਮਸ਼ੀਨ ਦੀ ਖਰੀਦ ਕੀਤੀ ਗਈ। ਹਾਰਵੈਸਟਰ ਕੰਬਾਈਨ ਦੀ ਤਰਜ਼ ਤੇ ਇਹ ਮਸ਼ੀਨ ਮਟਰ ਪੈਦਾਵਾਰ ਵਿੱਚ ਨਵੀਂ ਕ੍ਰਾਂਤੀ ਲਿਆਏਗੀ। ਮਸ਼ੀਨ ਦਾ ਲੁਧਿਆਣਾ ਦੇ ਲਾਡੋਵਾਲ ਐਗਰੋ ਫੀਲਡ ਵਿੱਚ ਡੈਮੋ ਦਿੱਤਾ ਗਿਆ। ਇਸ ਮਸ਼ੀਨ ਨੂੰ ਪੰਜਾਬ ਐਗਰੋ ਨੇ ਕਈ ਮਹੀਨਿਆਂ ਦੇ ਰਿਸਰਚ ਤੋਂ ਬਾਅਦ ਖਰੀਦਣ ਦਾ ਫੈਸਲਾ ਕੀਤਾ।
ਮੈਨੂਅਲ ਜਦੋਂ ਤੁੜਾਈ ਕਰਦੇ ਹਾਂ ਤਾਂ ਇੱਕ ਬੰਦਾ ਸੱਠ ਸੱਤਰ ਕਿਲੋ ਰੋਜ਼ ਤੋੜ ਸਕਦਾ ਤੇ ਲੇਬਰ ਦੀ ਸਮੱਸਿਆ ਹੋਣ ਕਰਕੇ ਇਹ ਬਹੁਤ ਵੱਡੇ ਲੈਵਲ ਤੇ ਗਰੋ ਨਹੀਂ ਸੀ ਹੋ ਰਿਹਾ ਇਹ ਸੈਕਟਰ। ਸੋ ਇਸ ਸੈਕਟਰ ਦੀ ਗਰੋਥ ਦੇ ਵਿੱਚ ਜਿਹੜੀ ਬੋਟਲਨੈਕ ਹਾਰਵੈਸਟਿੰਗ ਬਣ ਰਹੀ ਸੀ ਤੇ ਉਹਦੇ ਵਾਸਤੇ ਅਸੀਂ ਸਾਰੇ ਦੁਨੀਆ ਦੇ ਵਿੱਚ ਸਟੱਡੀ ਕੀਤਾ। ਮੈਂ ਆਪ ਉੱਥੇ hiolland ਦੇ ਵਿੱਚ ਜਾ ਕੇ ਦੇਖ ਕੇ ਆਇਆ ਕਿ ਕਿਸ ਕਿਸਮ ਨਾਲ ਉਹ ਲੋਕ ਸਾਰਾ ਕੰਮ ਕਰਦੇ ਨੇ। ਉੱਥੇ ਅਸੀਂ ਇਹ ਮਸ਼ੀਨ ਦੇਖੀ, ਬੜੀ ਵਧੀਆ ਚੱਲਦੀ ਸੀ। ਤਾਂ ਸਾਨੂੰ ਲੱਗਿਆ ਕਿ ਇਹ ਮਸ਼ੀਨ ਜੇ ਪੰਜਾਬ 'ਚ ਲਿਆਂਦੀ ਜਾਵੇ, ਲੋਕਾਂ ਦੇ ਵਿੱਚ ਦਿਖਾਈ ਜਾਵੇ ਤੇ ਵਧੀਆ ਤਰੀਕੇ ਨਾਲ ਲੋਕ ਇਸ ਨੂੰ ਇਸ ਨੂੰ ਅਡਾਪਟ ਕਰਨਗੇ।
ਇਸ ਮਸ਼ੀਨ ਦਾ ਸਭ ਤੋਂ ਵੱਡਾ ਫਾਇਦਾ ਲਾਗਤ ਅਤੇ ਲੇਬਰ ਦੇ ਸਬੰਧ ਵਿੱਚ ਹੈ, ਕਿਉਂਕਿ ਬੀਜੀ ਗਈ ਮਟਰ ਦੀ ਫਸਲ ਦੀ ਤੁੜਾਈ ਅਤੇ ਲੇਬਰ ਤੇ ਬਹੁਤ ਖਰਚਾ ਆਉਂਦਾ ਹੈ, ਸਮਾਂ ਬਹੁਤ ਲੱਗਦਾ ਹੈ। ਕਿਸਾਨਾਂ ਨੂੰ ਹੱਥੀਂ ਮਟਰ ਤੁੜਾਉਣ ਲਈ ਜਿੰਨੇ ਪੈਸੇ ਦੇਣੇ ਪੈਂਦੇ ਨੇ, ਉਸ ਤੋਂ ਤਕਰੀਬਨ ਦਸ ਗੁਣਾ ਘੱਟ ਖਰਚਾ ਆਉਂਦਾ ਹੈ ਇਸ ਮਸ਼ੀਨ ਰਾਹੀਂ।
ਇਹ ਮਸ਼ੀਨ ਇੱਕ ਘੰਟੇ ਦੇ ਵਿੱਚ ਇੱਕ ਏਕੜ ਮਟਰਾਂ ਦੀ ਤੁੜਾਈ ਤੇ ਕਢਾਈ ਦਾ ਕੰਮ ਕਰਦੀ ਹੈ ਤੇ ਜਿਸ ਦਾ ਜਿਹੜਾ ਖਰਚਾ ਆਉਂਦਾ ਹੈ ਤਕਰੀਬਨ ਦੋ ਹਜ਼ਾਰ ਰੁਪਏ, ਯਾਨੀ ਇੱਕ ਘੰਟੇ ਦੇ ਵਿੱਚ ਇਹ ਮਸ਼ੀਨ ਕਰੀਬ ਤੀਹ ਤੋਂ ਪੈਂਤੀ ਲੀਟਰ ਡੀਜ਼ਲ ਖਾਂਦੀ ਹੈ। ਇਸ ਤਰ੍ਹਾਂ ਜੇਕਰ ਅਸੀਂ ਤੁੜਾਈ ਤੇ ਜਿਹੜਾ ਕਢਾਈ ਦਾ ਕੰਮ ਲੇਬਰ ਰਾਹੀਂ ਕਰਾਉਣਾ ਹੋਵੇ ਤਾਂ ਉਸ ਦਾ ਜਿਹੜਾ ਖਰਚਾ ਆ ਉਹ ਤਕਰੀਬਨ ਪੰਜਾਹ ਹਜ਼ਾਰ ਰੁਪਏ ਆਉਂਦਾ ਹੈ ਔਰ ਉਹ ਇਹ ਜਿਹੜਾ ਸਾਰਾ ਕੰਮ ਆ ਇੱਕ ਦਿਨ ਦੇ ਵਿੱਚ ਆਉਂਦਾ ਹੈ।
ਏਸ਼ੀਆ ਵਿੱਚ ਸਿਰਫ ਤੁਰਕਮੇਨਿਸਤਾਨ ਵਿੱਚ ਅਜਿਹੀ ਮਸ਼ੀਨ ਮਟਰਾਂ ਦੀ ਤੁੜਾਈ ਤੇ ਕਢਾਈ ਲਈ ਵਰਤੀ ਜਾਂਦੀ ਹੈ। ਕਾਫੀ ਰਿਸਰਚ ਤੋਂ ਬਾਅਦ ਪੰਜਾਬ ਐਗਰੋ ਵੱਲੋਂ ਲਾਡੋਵਾਲ ਸੀਡ ਫਾਰਮ 'ਚ ਮਸ਼ੀਨ ਦੀ ਪ੍ਰਦਰਸ਼ਨੀ ਲਈ ਸੌ ਏਕੜ ਰਕਬੇ ਵਿੱਚ ਮਟਰਾਂ ਦੀ ਕਾਸ਼ਤ ਕਰਵਾਈ ਗਈ।
ਇਸ ਮਸ਼ੀਨ ਨੂੰ ਬਣਾਉਣ ਵਾਲੀ ਕੰਪਨੀ ploazer ਵੱਲੋਂ ਮਸ਼ੀਨ ਨੂੰ ਚਲਾ ਕੇ ਦਿਖਾਉਣ ਲਈ ਇੰਜੀਨੀਅਰ ਵੀ ਭੇਜਿਆ ਗਿਆ। ਕਾਹਨ ਸਿੰਘ ਪੰਨੂ ਮੁਤਾਬਕ ਇਸ ਮਸ਼ੀਨ ਦਾ ਫਾਇਦਾ ਦਰਮਿਆਨੇ ਕਿਸਾਨ ਵੀ ਲੈ ਸਕਦੇ ਨੇ। ਮਹਿੰਗੀ ਹੋਣ ਕਾਰਨ ਹਰ ਕਿਸਾਨ ਦੀ ਪਹੁੰਚ ਤੋਂ ਬਾਹਰ ਹੈ। ਇਸ ਨੂੰ ਵੱਡੇ ਕਿਸਾਨ ਸਬਸਿਡੀ ਤੇ ਖਰੀਦ ਕੇ ਛੋਟੇ ਕਿਸਾਨਾਂ ਨੂੰ ਕਿਰਾਏ ਤੇ ਵੀ ਦੇ ਸਕਦੇ ਨੇ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਇਸ ਦੀ ਖਰੀਦ ਤੇ ਸਰਕਾਰ ਪੰਜਾਹ ਫੀਸਦ ਤੱਕ ਦੀ ਸਬਸਿਡੀ ਦਿੰਦੀ ਹੈ। ਪੰਜਾਬ ਐਗਰੋ ਨੇ ਚੱਲਦੀ ਮਸ਼ੀਨ ਦੀ ਸਾਢੇ ਤਿੰਨ ਕਰੋੜ ਕੀਮਤ ਅਦਾ ਕੀਤੀ ਹੈ। ਨਵੀਂ ਮਸ਼ੀਨ ਦੀ ਕੀਮਤ ਇਸ ਤੋਂ ਵੀ ਵੱਧ ਹੈ।
ਇਹ ਜਿਹੜੇ ਵੀ ਲੋਕ ਇਹਨੂੰ ਲੈਣਗੇ, ਇਹ ਵੱਡੇ ਉਹ ਲੋਕ ਲੈਣਗੇ ਜਿਹੜੇ ਸਰਵਿਸ ਪ੍ਰੋਵਾਈਡ ਕਰਨਗੇ ਲੋਕਾਂ ਨੂੰ, ਲੀਜ਼ 'ਤੇ ਦੇਣਗੇ, ਕਿਰਾਏ 'ਤੇ ਦੇਣਗੇ। ਬਾਹਰਲੇ ਮੁਲਕਾਂ ਦੇ ਵਿੱਚ ਵੀ ਅਸੀਂ ਦੇਖਿਆ, ਪੰਜਾਬ ਦੇ ਵਿੱਚ ਜਿਹੜੀ ਸੈਕਿੰਡ ਜਨਰੇਸ਼ਨ ਮਸ਼ੀਨਰੀ ਆਈ ਸੀ, ਜਿਹਦੀ ਕਿ ਕੀਮਤ ਚਾਰ ਪੰਜ ਛੇ ਦਸ ਲੱਖ ਰੁਪਏ ਤੱਕ ਸੀਗੇ, ਉਹਦੇ ਵਾਸਤੇ ਸਰਵਿਸ ਸੈਂਟਰ ਬਣਾਏ। ਲਗਭਗ ਦੋ ਹਜ਼ਾਰ ਦੇ ਕਰੀਬ ਸਰਵਿਸ ਸੈਂਟਰ ਕੋਆਪਰੇਟਿਵ ਸੁਸਾਇਟੀਜ਼ ਦੇ ਰਾਹੀਂ ਜਾਂ ਪ੍ਰਾਈਵੇਟ ਬੰਦਿਆਂ ਦੇ ਰਾਹੀਂ ਕੰਮ ਕਰ ਰਹੇ ਨੇ। ਪਰ ਇਹ ਜਿਹੜੀ ਅਗਲੀ ਮਸ਼ੀਨਰੀ ਆ ਰਹੀ ਹੈ, ਉਹ ਹੋਰ ਵੀ ਬਹੁਤ ਮਹਿੰਗੀ ਹੈ, ਛੋਟੇ ਸਰਵਿਸ ਸੈਂਟਰਾਂ ਦੇ ਵਿੱਚ ਨਹੀਂ ਸਪਲਾਈ ਹੋਏਗੀ। ਇਹਦੇ ਵਾਸਤੇ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਜ਼ਿਮੀਂਦਾਰ ਬਲਾਕ ਲੈਵਲ 'ਤੇ, ਹੇਠਲੇ ਲੈਵਲ ਦੇ ਉੱਤੇ ਇਹ ਮਸ਼ੀਨਾਂ ਲੈ ਕੇ ਆਉਣਗੇ ਅਤੇ ਕਿਸਾਨਾਂ ਨੂੰ ਇਹ ਘੰਟਿਆਂ ਦੇ ਹਿਸਾਬ ਦੇ ਨਾਲ ਕਿਰਾਏ ਦੇ ਉੱਤੇ ਮਸ਼ੀਨਰੀ ਦੇਣਗੇ, ਤਾਂ ਕਿ ਜ਼ਿਮੀਂਦਾਰ ਦੇ ਉੱਤੇ ਏਡੀ ਵੱਡੀ ਮਸ਼ੀਨਰੀ ਦਾ ਬੋਝ ਬੋਝ ਨਾ ਪਵੇ, ਉਹ 'ਤੇ ਇਹਦੇ ਇਹਦੇ ਇੰਟਰਸਟ ਦਾ ਭਾਰ ਨਾ ਪਵੇ ਅਤੇ ਨਾਲ ਦੀ ਨਾਲ ਨਵੀਂ ਟੈਕਨੋਲੋਜੀ, ਨਵੀਂ ਮਸ਼ੀਨਰੀ ਕਿਸਾਨ ਕੋਲ ਅਵੇਲੇਬਲ ਹੋ ਜਾਵੇ।
ਪੂਰੇ ਦੇਸ਼ ਵਿੱਚ ਹਰੇ ਮਟਰਾਂ ਦੀ ਚਾਲੀ ਲੱਖ ਮੀਟ੍ਰਿਕ ਟਨ ਪੈਦਾਵਾਰ ਕੀਤੀ ਜਾਂਦੀ ਹੈ। ਪੰਜਾਬ ਵਿੱਚ ਵੀਹ ਹਜ਼ਾਰ ਪੰਜ ਸੌ ਚੁਤਾਲੀ ਹੈਕਟੇਅਰ ਜ਼ਮੀਨ ਤੇ ਮਟਰ ਦੀ ਖੇਤੀ ਕੀਤੀ ਜਾਂਦੀ ਹੈ, ਜਿਸ ਵਿੱਚੋਂ ਦੋ ਲੱਖ ਦਸ ਹਜ਼ਾਰ ਅੱਠ ਸੌ ਛਪੰਜਾ ਮੀਟ੍ਰਿਕ ਟਨ ਦੀ ਪੈਦਾਵਾਰ ਹੁੰਦੀ ਹੈ। ਇਸ ਵਿੱਚੋਂ ਦਸ ਤੋਂ ਪੰਦਰਾਂ ਫੀਸਦ ਮਟਰਾਂ ਨੂੰ ਸੂਬੇ ਵਿੱਚ ਹੀ ਪ੍ਰੋਸੈਸ ਕੀਤਾ ਜਾਂਦਾ ਹੈ। ਹੱਥ ਨਾਲ ਮਿਆਰੀ ਤੁੜਾਈ ਨਾ ਹੋਣ ਕਾਰਨ ਪ੍ਰੋਸੈਸਿੰਗ ਉਦਯੋਗ ਨੂੰ ਵਧੀਆ ਮਟਰਾਂ ਦੀ ਸਪਲਾਈ ਵੀ ਘਟਦੀ ਹੈ। ਪੰਜਾਬ 'ਚ ਮਟਰਾਂ ਦੀ ਪੈਦਾਵਾਰ ਪਟਿਆਲਾ, ਫਿਰੋਜ਼ਪੁਰ, ਲੁਧਿਆਣਾ, ਹੁਸ਼ਿਆਰਪੁਰ, ਅੰਮ੍ਰਿਤਸਰ, ਸੰਗਰੂਰ, ਗੁਰਦਾਸਪੁਰ ਅਤੇ ਫਰੀਦਕੋਟ ਜ਼ਿਲ੍ਹਿਆਂ ਵਿੱਚ ਹੁੰਦੀ ਹੈ। ਖੇਤ ਤੋਂ ਮੰਡੀ ਤੱਕ ਫਸਲ ਨੂੰ ਪਹੁੰਚਾਉਣ ਅਤੇ ਫੂਡ ਪ੍ਰੋਸੈਸਿੰਗ ਦੇ ਮਾਮਲੇ 'ਚ ਇਸ ਤਰ੍ਹਾਂ ਦੀ ਤਕਨੀਕ ਰਾਹੀਂ ਭਵਿੱਖ ਦੀ ਖੇਤੀ ਨੂੰ ਲਾਹੇਵੰਦ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਕਿਸਾਨਾਂ ਨੂੰ ਪੈਦਾਵਾਰ ਦੀ ਵਾਜਬ ਕੀਮਤ ਮਿਲਣ ਦੇ ਨਾਲ-ਨਾਲ ਖਰਚਾ ਵੀ ਘੱਟ ਆਏਗਾ। ਉਹਨਾਂ ਕਿਸਾਨਾਂ ਨੂੰ ਕਣਕ ਝੋਨੇ ਦੇ ਰਵਾਇਤੀ ਫਸਲੀ ਚੱਕਰ 'ਚੋਂ ਨਿਕਲ ਕੇ ਖੇਤੀ ਵਿਭਿੰਨਤਾ ਤਹਿਤ ਮਟਰਾਂ ਦੀ ਲਾਹੇਵੰਦ ਖੇਤੀ ਕਰ ਸਕਦੇ ਨੇ।
ਜਦੋਂ ਅਸੀਂ ਪਾਣੀ ਬਚਾਉਣ ਦੀ ਗੱਲ ਕਰਦੇ ਹਾਂ, ਡਾਇਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਤਾਂ ਉਹਦੇ 'ਚ ਕਣਕ ਤੋਂ ਜੇ ਦੂਜੇ ਪਾਸੇ ਲੈ ਕੇ ਜਾਣਾ ਤਾਂ ਸਾਡੇ ਕੋਲ ਬਦਲ ਬੜੇ ਵੱਡੇ ਪੱਧਰ ਦੇ ਉੱਤੇ ਮਟਰਾਂ ਦਾ ਅਵੇਲੇਬਲ ਹੈ। ਪਰ ਮਟਰਾਂ ਦਾ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਡੇ ਕੋਲ ਬਹੁਤ ਵੱਡੀ ਕੋਈ ਫੈਕਟਰੀਆਂ ਨਹੀਂ, ਕੋਈ ਪ੍ਰੋਸੈਸਿੰਗ ਯੂਨਿਟਸ ਨਹੀਂ ਹੈਗੀਆਂ। ਇਸੇ ਤਰੀਕੇ ਨਾਲ ਉਹਦਾ ਨਾ ਹੋਣ ਦਾ ਇੱਕ ਕਾਰਨ ਇਹ ਹੈ ਕਿ ਸਾਡੇ ਕੋਲ ਉਸ ਤਰ੍ਹਾਂ ਦੀ ਟੈਕਨੋਲੋਜੀ ਅਵੇਲੇਬਲ ਨਹੀਂ ਸੀ ਜਿਹੜੀ ਕਿ ਇਹ ਵੱਡੇ ਪੱਧਰ 'ਤੇ ਮਟਰਾਂ ਦੀ ਪੰਜਾਬ ਦੇ ਵਿੱਚ ਕਾਸ਼ਤ ਹੋ ਸਕੇ। ਮਟਰ ਹੁਣ ਵੀ ਕੋਈ ਪੰਜਾਹ ਸੱਠ ਹਜ਼ਾਰ ਏਕੜ ਦੇ ਵਿੱਚ ਪੰਜਾਬ 'ਚ ਕੀਤੇ ਜਾਂਦੇ ਨੇ, ਟ੍ਰੈਡੀਸ਼ਨਲ ਤਰੀਕੇ ਨਾਲ ਲੋਕ ਕਰਦੇ ਨੇ। ਉਹਨਾਂ ਨੂੰ ਮਟਰਾਂ ਨੂੰ ਆਪਾਂ ਮੰਡੀ ਦੇ ਵਿੱਚ ਫਲੀਆਂ ਨੂੰ ਤੋੜ ਕੇ ਲੈ ਕੇ ਜਾਂਦੇ ਹਾਂ, ਉੱਥੇ ਸੇਲ ਹੁੰਦੀ ਹੈ ਅਤੇ ਸੇਲ ਦੇ ਵਿੱਚ ਕਈ ਵਾਰੀ ਕੀਮਤਾਂ ਜ਼ਿਆਦਾ ਵਧੀਆ ਲੱਗ ਜਾਂਦੀਆਂ ਨੇ, ਕਈ ਵਾਰੀ ਘੱਟ ਲੱਗਦੀਆਂ ਨੇ ਅਤੇ ਉਹ ਕਿਸਾਨਾਂ ਨੂੰ ਉਨਾ ਨਹੀਂ ਮਿਲਦਾ ਜਿੰਨਾ ਉਹਨਾਂ ਨੂੰ ਮਿਲਣਾ ਚਾਹੀਦਾ। ਇਸ ਨਵੀਂ ਤਕਨੀਕ ਦੇ ਆਉਣ ਨਾਲ ਇਹ ਜਿਹੜੀ ਮਟਰਾਂ ਦੀ ਖੇਤੀ ਹੈ, ਇਹਦੇ ਨਾਲ ਦੀ ਨਾਲ ਇਹਦੀ ਪ੍ਰੋਸੈਸਿੰਗ ਵੀ ਹੋਏਗੀ। ਪ੍ਰੋਸੈਸਿੰਗ ਸਭ ਤੋਂ ਵੱਡਾ ਸਰਕਾਰ ਦਾ ਮੁੱਦਾ ਹੈ, ਪੰਜਾਬ ਸਰਕਾਰ ਦਾ ਵੀ, ਭਾਰਤ ਸਰਕਾਰ ਦਾ, ਕਿ ਪ੍ਰੋਸੈਸਿੰਗ, ਖੇਤੀਬਾੜੀ ਦੀ ਪ੍ਰੋਸੈਸਿੰਗ ਦੇ ਉੱਤੇ ਜ਼ੋਰ ਲਾਇਆ ਜਾਵੇ। ਉਸ ਪ੍ਰੋਸੈਸਿੰਗ ਕਰਨ ਵਾਸਤੇ ਇਹ ਮਸ਼ੀਨ ਜਿਹੜੀ ਹੈ ਕਿਸਾਨ ਅਤੇ ਫੈਕਟਰੀਆਂ ਵਾਲਿਆਂ ਦੇ ਵਿੱਚ ਇੱਕ ਬਹੁਤ ਵੱਡੇ ਲਿੰਕ ਦੇ ਤੌਰ 'ਤੇ ਕੰਮ ਕਰੇਗੀ।
ਜ਼ਾਹਿਰ ਤੌਰ ਤੇ ਇਸ ਤਰ੍ਹਾਂ ਦੀ ਅਗਾਂਹਵਧੂ ਤਕਨੀਕ ਭਵਿੱਖ ਦੀ ਖੇਤੀ ਨੂੰ ਲਾਹੇਵੰਦ ਬਣਾਏਗੀ। ਮਾਹਿਰਾਂ ਮੁਤਾਬਕ ਰਵਾਇਤੀ ਖੇਤੀ 'ਚ ਬਦਲਾਅ ਦੀ ਲੋੜ ਹੈ। ਪੈਦਾਵਾਰ ਨੂੰ ਬਾਜ਼ਾਰ ਨਾਲ ਜੋੜਨ ਨਾਲ ਹੀ ਕਈ ਸਮੱਸਿਆਵਾਂ ਹੱਲ ਕੀਤੀਆਂ ਜਾ ਸਕਦੀਆਂ ਨੇ। ਤਕਨੀਕ ਇਸ ਵਿੱਚ ਸਹਾਈ ਸਾਬਤ ਹੋ ਸਕਦੀ ਹੈ, ਜਿਸ ਨਾਲ ਕਿਸਾਨ ਦੀ ਪੈਦਾਵਾਰ ਸਿੱਧਾ ਐਗਰੋ ਪ੍ਰੋਸੈਸਿੰਗ ਯੂਨਿਟਾਂ ਤੱਕ ਪਹੁੰਚਾਈ ਜਾ ਸਕੇਗੀ।